ਮਾਝ ਮਹੱਲਾ ਤੀਜਾ। ਇਸ ਗੁਫਾ ਮਹਿ ਅਖੁੱਟ ਭੰਡਾਰਾ,
ਇਹ ਦੇਹ ਇੱਕ ਗੁਫਾ ਹੈ ਸਾਧ ਸੰਗਤ ਜੀ, ਬ੍ਰਹਮੰਡ ਵੀ ਗੁਫਾ ਹੈ, ਸੰਸਾਰ ਵੀ, ਇਹਦੇ ਵਿੱਚ ਖੁੱਟ ਮੁੱਕਣ ਤੋਂ ਰਹਿਤ ਭੰਡਾਰਾ ਹੈ। ਇੰਨਾ ਖਜ਼ਾਨਾ ਜੋ ਬ੍ਰਹਮੰਡੇ ਸੋਈ, ਪਿੰਡੇ ਜੋ ਖੋਜੈ ਸੋ ਪਾਵੈ। ਅਤੇ ਇਹ ਦਸਵਾਂ ਦਵਾਰ ਰੂਪੀ ਗੁਫਾ 'ਚ ਵੀ ਅਖੁੱਟ ਭੰਡਾਰਾ ਰੱਖਿਆ ਹੈ ਮਹਾਰਾਜ ਸਾਹਿਬ ਦਾ। ਚੇਤਨ ਦੀ ਲਾਟ ਚਮਕ ਰਹੀ, ਪ੍ਰਕਾਸ਼ ਰਹੀ ਹੈ। ਇਸ ਗੁਫਾ ਦੇ ਅੰਦਰ ਮੁੱਕਣ ਤੋਂ ਰਹਿਤ ਭੰਡਾਰਾ ਹੈ ਮਨੁੱਖਾ ਜਨਮ ਵਿੱਚ। ਇਹ ਸੰਸਾਰ ਰੂਪੀ ਗੁਫਾ 'ਚ ਵੀ ਅਖੁੱਟ ਭੰਡਾਰਾ ਹੈ। ਸਾਧ ਸੰਗਤ ਰੂਪੀ ਗੁਫਾ 'ਚ ਵੀ ਟੁੱਟਣ ਤੋਂ ਰਹਿਤ, ਮੁੱਕਣ ਤੋਂ ਰਹਿਤ ਭੰਡਾਰਾ ਹੈ ਗੁਣਾਂ ਦਾ। ਤੁਰਿਆ ਪਦ ਰੂਪੀ ਗੁਫਾ 'ਚ ਵੀ ਅਖੁੱਟ ਭੰਡਾਰਾ ਹੈ।
ਤਿਸ ਵਿੱਚ ਵਸੈ ਹਰ ਅਲਖ ਅਪਾਰਾ,
ਉਸ ਹਿਰਦੇ ਦੇ ਵਿੱਚ, ਉਸ ਸਰੀਰ ਵਿੱਚ, ਉਸ ਹਿਰਦੇ ਵਿੱਚ, ਉਸ ਸੰਗਤ ਵਿੱਚ, ਉਹ ਦਸਵੇਂ
ਹਰ ਅਲਖ ਅਪਾਰਾ।
ਉਸ ਹਿਰਦੇ ਦੇ ਵਿੱਚ, ਉਸ ਸਰੀਰ ਵਿੱਚ, ਉਸ ਹਿਰਦੇ ਵਿੱਚ, ਉਸ ਸੰਗਤ ਵਿੱਚ, ਉਹ ਦਸਵੇਂ ਦੁਆਰ 'ਤੇ ਸੁਖਿਆਤ ਹੋ ਕੇ ਹਰੀ ਜਿਹੜਾ ਮਨ ਦੇ ਸੰਕਲਪਾਂ ਕਲਪਾਂ ਦੀ ਗਮਤਾ ਤੋਂ ਰਹਿਤ ਹੈ, ਅਲੱਖ ਲਖਣ ਤੋਂ ਰਹਿਤ ਹੈ, ਪਾਰਾਵਾਰ ਤੋਂ ਰਹਿਤ ਹੈ, ਪ੍ਰਕਿਰਤੀ ਦੇ ਉਹ ਆਪ ਵਸਦਾ ਹੈ ਸੁਖਿਆਤ ਹੋ ਕੇ।
ਆਪੇ ਗੁਪਤ ਪ੍ਰਗਟ ਹੈ ਆਪੇ,
ਆਪ ਹੀ ਭਾਈ ਮਨਮੁਖਾਂ ਨੂੰ ਗੁਪਤ ਹੈ, ਆਪ ਹੀ ਗੁਰਮੁਖਾਂ ਨੂੰ ਪ੍ਰਗਟ ਹੈ, ਆਪ ਹੀ ਗੁਪਤ ਹੈ ਨਿਰਗੁਣ ਸਰੂਪ ਹੋਣੇ ਤੇ ਆਪ ਹੀ ਸਰਗੁਣ ਸਰੂਪ ਹੋਣੇ ਕਰਕੇ ਪ੍ਰਗਟ ਹੈ।
ਆਪੇ
ਆਪ ਹੀ ਪਰੋਖ ਗਿਆਨੀਆਂ ਨੂੰ ਗੁਪਤ ਹੈ, ਆਪ ਹੀ ਅਪਰੋਖ ਗਿਆਨੀਆਂ ਨੂੰ ਪ੍ਰਗਟ ਹੈ।
ਗੁਰ ਸਬਦੀ ਆਪ ਵੰਜਾਵਣਿਆ।
ਜਿਹੜੇ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਆਪਾ ਭਾਵ ਨੂੰ ਵੰਜਾਵਣਿਆਂ ਨਾਸ ਕਰ ਲੈਂਦੇ ਹੈ, ਉਹਨਾਂ ਨੂੰ ਇਹ ਦਾਤ ਮਹਾਰਾਜ ਦੇ ਦਿੰਦੇ ਹਨ।
ਹਉ ਵਾਰੀ ਜੀਉ ਵਾਰੀ,
ਅਸੀਂ ਵਾਰ-ਵਾਰ ਬਲਿਹਾਰ ਜਾਈਏ ਹੇ ਪਿਆਰੇ ਜੀ।
ਅੰਮ੍ਰਿਤ ਨਾਮ ਮਨ ਵਸਾਵਣਿਆ।
ਜੋ ਅਮਰ ਕਰਨ ਵਾਲਾ ਅੰਮ੍ਰਿਤ ਨਾਮ ਸੱਚੇ ਪਾਤਸ਼ਾਹ ਦਾ ਮਨ 'ਚ ਵਸਾਉਣਾ ਕਰਦੇ ਹਨ।
ਅੰਮ੍ਰਿਤ ਨਾਮ ਮਹਾ ਰਸ ਮੀਠਾ,
ਇਹ ਜਿਹੜਾ ਅੰਮ੍ਰਿਤ ਨਾਮ ਹੈ ਮਹਾਰਸ ਬ੍ਰਹਮਾਨੰਦ ਦੇ ਦੇਣ ਵਾਲਾ ਮਿੱਠਾ ਪਿਆਰਾ ਰਸਦਾਇਕ ਹੈ।
ਗੁਰਮਤੀ ਅੰਮ੍ਰਿਤ ਪੀਆਵਣਿਆ।
ਇਹ ਗੁਰਮਤਿ ਦੁਆਰਾ ਜਿਹਨਾਂ ਨੂੰ ਮਹਾਰਾਜ ਅੰਮ੍ਰਿਤ ਨਾਮ ਪਿਆਉਂਦੇ, ਉਹ ਪੀਣਾ ਕਰਦੇ ਹਨ।
ਰਹਾਉ ਹਉ ਮੈਂ ਮਾਰ ਬਜਰ ਕਪਾਟ ਖੁਲਾਇਆ,
ਜਿਨ੍ਹਾਂ ਨੇ ਅੰਦਰੋਂ ਅੰਮ੍ਰਿਤ ਨਾਮ ਨੂੰ ਪੀ ਕੇ ਹਉਮੈ ਨੂੰ ਮਾਰ ਦਿੱਤਾ ਹੈ। ਬੱਜਰ ਪੰਜਾਂ ਕੋਸਾਂ ਦੇ ਜਿਹੜੇ ਸੱਤਾਂ ਧਾਤਾਂ ਦੀ ਨਿਆਈ ਕਰੜੇ ਤਖਤੇ ਸੀ ਪੱਥਰ ਦੀ ਨਿਆਈ, ਉਹਨਾਂ ਦੇ ਕਪਾਟ ਖੋਲ੍ਹ ਦਿੱਤੇ। ਆਸਾਂ ਦੇਸਾਂ ਦੇ ਛੇ ਚੱਕਰਾਂ ਦੇ ਜੋਗੀ ਕਹਿੰਦੇ ਆ, ਆਸਾਂ ਦੇਸਾਂ ਦੇ ਵੇਦਾਂਤੀ ਕਹਿੰਦੇ ਹਨ, ਪੰਜਾਂ ਕੋਸਾਂ ਦੇ ਵੀ ਕਹਿੰਦੇ ਹਨ। ਇਹਨਾਂ ਨੂੰ ਖੁਲਾ ਦਿੱਤਾ ਮਹਾਰਾਜ ਨੇ। ਛੇਆਂ ਚੱਕਰਾਂ ਦੇ ਤਾਂ ਕਪਾਟ ਪ੍ਰਾਣਾਯਾਮ ਰੂਪੀ ਕੁੰਜੀ ਨਾਲ ਖੋਲ੍ਹੇ ਜਾਂਦੇ ਆ। ਇਸੇ ਪ੍ਰਕਾਰ ਆਸਾਂ ਦੇਸਾਂ ਦੇ ਸਾਧ ਸੰਗਤ ਜੀ ਨਿਰਾਸੇ ਹੋਣੇ ਕਰਕੇ ਤੇ ਨਿਰਸੰਸ ਹੋਣੇ ਕਰਕੇ ਖੁੱਲ੍ਹਦੇ ਹਨਗੇ। ਪੰਜਾਂ ਕੋਸਾਂ ਦੇ ਬ੍ਰਹਮ ਗਿਆਨ ਦੇ ਪ੍ਰਾਪਤੀ ਕਰਕੇ ਖੁੱਲ੍ਹਦੇ ਹਨ।
ਨਾਮ ਅਮੋਲਕ ਗੁਰ ਪ੍ਰਸਾਦੀ ਪਾਇਆ।
ਸਤਿਗੁਰਾਂ ਦੀ ਜਿਨ੍ਹਾਂ ਤੇ ਕਿਰਪਾ ਹੋਈ, ਉਹਨਾਂ ਨੇ ਅਮੋਲਕ ਨਾਮ ਨੂੰ ਸਤਿਗੁਰਾਂ ਦੇ ਪਾਸੋਂ ਪਾ ਲਿਆ ਹੈ।
ਬਿਨ ਸਬਦੈ ਨਾਮ ਨਾ ਪਾਏ ਕੋਈ,
ਬਿਨਾਂ ਗੁਰੂ ਸਾਹਿਬ ਦੇ ਉਪਦੇਸ਼ ਕਮਾਏ ਤੋਂ ਬਿਨਾਂ ਕੋਈ ਨਾਮ ਦੀ ਪ੍ਰਾਪਤੀ ਨਹੀਂ ਕਰ ਸਕਦਾ ਹੈ।
ਗੁਰ ਕਿਰਪਾ ਮਨ ਵਸਾਵਣਿਆ।
ਇਹ ਉਹ ਸਤਿਗੁਰੂ ਦੀ ਜਿਨ੍ਹਾਂ ਤੇ ਕਿਰਪਾ ਹੁੰਦੀ, ਉਹ ਮਹਾਰਾਜ ਨਾਮ ਨੂੰ ਮਨ 'ਚ ਵਸਾਉਣਾ ਕਰਦੇ ਆ।
ਗੁਰ ਗਿਆਨ ਅੰਜਨ ਸਚ ਨੇਤਰੀ ਪਾਇਆ।
ਗੁਰ ਗਿਆਨ ਅਪਰੋਖ ਗਿਆਨ ਹੈ ਜਿਹੜਾ ਨਿਰੰਜਨ ਨੂੰ ਸਾਖਿਆਤ ਕਰਕੇ ਵੇਖ ਲੈਣਾ ਇਹ ਆਪਣੇ ਆਪ ਨੂੰ, ਇਹ ਗੁਰ ਗਿਆਨ ਅਪਰੋਖ ਗਿਆਨ ਰੂਪੀ ਅੰਜਨ ਸੁਰਮਾ ਹੈ। ਇਹ ਸੱਚੇ ਦਾ ਨੇਤਰਾਂ 'ਚ, ਮਨ ਬੁੱਧ ਰੂਪੀ ਨੇਤਰਾਂ 'ਚ ਜਿਨ੍ਹਾਂ ਨੂੰ ਪਾਉਣਾ ਕੀਤਾ ਹੈ,
ਅੰਤਰ ਚਾਨਣ ਅਗਿਆਨ ਅੰਧੇਰ ਗਵਾਇਆ।
ਉਹਨਾਂ ਦੇ ਅੰਦਰੋਂ ਅਗਿਆਨ ਦਾ ਹਨੇਰਾ ਸਾਧ ਸੰਗਤ ਜੀ ਗਵਾ ਦਿੱਤਾ ਮਹਾਰਾਜ ਨੇ, ਅੰਦਰ ਗਿਆਨ ਦਾ ਪ੍ਰਕਾਸ਼ ਹੋ ਗਿਆ ਹੈ, ਚਾਨਣ ਹੋ ਗਿਆ ਹੈ।
ਜੋਤੀ ਜੋਤ ਮਿਲੀ ਮਨ ਮਾਨਿਆ।
ਜੋਤੀ ਜੋ ਅਦਵੈਤ ਆਨੰਦ ਰੂਪ ਉਹਦੀ ਜੋਤ ਪਰਤਕ ਜੋਤ ਜਿਹੜੀ ਭਿੰਨ ਭਿੰਨ ਦੇਹਾਂ ਨੂੰ ਪ੍ਰਕਾਸ਼ ਦੀ ਸੀ, ਉਹਦੇ 'ਚ ਭੇਦ ਹੋ ਗਈ, ਮਨ ਮੰਨ ਗਿਆ।
ਹਰ ਦਰ ਸੋਭਾ ਪਾਵਣਿਆ।
ਜੇ ਹਰੀ ਦਰਗਾਹ ਵਿੱਚੋਂ ਸਾਧ ਸੰਗਤ 'ਚ ਵੀ, ਹਰੀ ਦਰਗਾਹ ਸੱਚਖੰਡ 'ਚ ਵੀ ਉਹ ਸੋਭਾ ਪਾਉਣਾ ਕਰਦੇ ਹਨ।
ਸਰੀਰਹੁ ਭਾਲਣ ਕੋ ਬਾਹਰ ਜਾਏ।
ਜਿਹੜੇ ਮਨੁੱਖਾ ਜਨਮ ਸਰੀਰ ਹੈ ਵਾਹਿਗੁਰੂ ਦੀ ਪ੍ਰਾਪਤੀ ਦਾ ਕਾਰਨ, ਇਹ ਤੋਂ ਬਾਹਰ ਭਾਲਣ ਵਾਸਤੇ ਭਟਕਦਾ ਫਿਰਦਾ ਹੈ।
ਨਾਮ ਨ ਲਹੈ ਬਹੁਤ ਵੇਗਾਰ ਦੁਖ ਪਾਏ।
ਪਰਮੇਸ਼ਰ ਦਾ ਨਾਮ ਨਹੀਂ ਉਹ ਪ੍ਰਾਪਤ ਕਰ ਸਕਦਾ, ਬਾਹਲੀਆਂ ਵਿਗਾੜ ਵਾਲੀਆਂ ਚੀਜ਼ਾਂ 'ਚ ਲੱਗ ਜਾਏਗਾ, ਆਪਣਾ ਜੀਵਨ ਵਿਗਾੜ ਲਏਗਾ, ਅੰਤ ਨੂੰ ਦੁੱਖ ਹੀ ਪਾਵੇਗਾ। ਵਿਗਾੜ ਕਰਨ ਵਾਲੇ ਵਿਕਾਰ ਚਿੰਬੜ ਜਾਣਗੇ।
ਮਨਮੁਖ ਅੰਧੇ ਸੂਝੈ ਨਾਹੀ।
ਮਨਮੁਖ ਜੈਸੇ ਅਗਿਆਨੀ ਹਨ, ਜਿਵੇਂ ਸੂਰਮੇ ਨੂੰ ਦਿਸਦਾ ਨਹੀਂ ਹੈ, ਐ ਉਹਨਾਂ ਨੂੰ ਸਰੂਪ ਦਿਸਦਾ ਨਹੀਂ ਹੈ।
ਫਿਰ ਘਿਰ ਆਏ ਗੁਰਮੁਖ ਵਤ ਪਾਵਣਿਆ।
ਫਿਰ ਉਹ ਘੇਰ ਘੇਰ ਕੇ ਮਨ ਨੂੰ ਜੇ ਲਿਆਉਣ ਅੰਤਰਮੁਖ ਕਰਨ, ਮੁੜ ਕੇ ਫਿਰ ਘਿਰ ਕੇ ਆ ਜਾਣ ਸਤਸੰਗਤ ਵਿੱਚ, ਇਹ ਗੁਰਮੁਖਾਂ ਤੋਂ ਆਤਮਾ ਆਨੰਦ ਰੂਪੀ ਵਸਤੂ ਨੂੰ ਪਾ ਸਕਦੇ ਹਨ।
ਗੁਰ ਪ੍ਰਸਾਦੀ ਸੱਚਾ ਹਰ ਪਾਏ।
ਹੇ ਭਾਈ, ਸਤਿਗੁਰਾਂ ਦੀ ਕਿਰਪਾ ਕਰਕੇ ਸੱਚੇ ਹਰੀ ਅਕਾਲ ਪੁਰਖ ਨੂੰ ਜੀਵ ਪਾ ਸਕਦਾ ਹੈ।
ਮਨ ਤਨ ਵੇਖੈ ਹਉਮੈ ਮੈਲ ਜਾਏ।
ਜਿਹੜਾ ਮਨ ਤਨ ਦੇ ਅੰਦਰ ਪਰਮੇਸ਼ਰ ਨੂੰ ਵੇਖ ਲੈਂਦਾ ਪ੍ਰਗਟ ਕਰਕੇ, ਉਹਦੀ ਹਉਮੈ ਦੀ ਮੈਲ ਅੰਦਰੋਂ ਚਲੀ ਜਾਂਦੀ ਹੈ। ਹਉਮੈ ਦੀ ਮੈਲ ਜਾਂਦੀ ਤਾਂ ਮਨ ਤਨ ਦੇ ਅੰਦਰ ਵੇਖਦਾ ਨਿਰੰਤਰ ਇੱਕ ਰਸ।
ਬੈਸ ਸੁਥਾਨ ਸਦ ਹਰ ਗੁਣ ਗਾਵੈ।
ਕਿਵੇਂ ਹਉਮੈ ਜਾਂਦੀ ਹੈ? ਸ੍ਰੇਸ਼ਟ ਥਾਂ ਸਾਧ ਸੰਗਤ 'ਚ ਬੈਠ ਕੇ ਜੋ ਸਦਾ ਹਰੀ ਦੇ ਗੁਣਾਂ ਨੂੰ ਗਾਉਂਦਾ ਹੈ,
ਸੱਚਾ ਸ਼ਬਦ ਸਮਾਵਣਿਆ।
ਉਹ ਸੱਚੇ ਗੁਰਾਂ ਦੇ ਉਪਦੇਸ਼ ਕਰਕੇ ਮਹਾਰਾਜ ਦੇ ਸਰੂਪ ਵਿੱਚ ਸਮਾਵਣਿਆ ਭੇਦ ਹੋ ਜਾਂਦਾ, ਮਿਲ ਜਾਂਦਾ ਹੈ।
ਨੌ ਦਰ ਠਾਕੇ ਧਾਵਤ ਰਹਾਏ।
ਜਿਹੜੇ ਨੌ ਗੋਲਕਾਂ ਨਾਲ ਧੌਂਦੇ ਵਿਸ਼ਿਆਂ ਵੱਲ, ਇਹਨਾਂ ਨੂੰ ਰੋਕ ਕਰਕੇ ਰੱਖਿਆ ਹੈ, ਜਿਨ੍ਹਾਂ ਨੇ ਧੌਂਦੇ ਮਨ ਨੂੰ ਵੀ ਵਾਸਨਾ ਵੱਲੋਂ, ਇੰਦਰੀਆਂ ਨੂੰ ਵੀ ਵਿਸ਼ਿਆਂ ਵੱਲੋਂ ਦੌੜਦਿਆਂ ਨੂੰ ਰੱਖਿਆ ਹੈ।
ਦਸਵੈ ਨਿਜ ਘਰ ਵਾਸਾ ਪਾਏ।
ਉਹ ਦਸਵੇਂ ਦਵਾਰ 'ਚ ਜੋਗੀ ਚੇਤਨ ਦੀ ਲਾਟ ਹੈ ਜਿਹੜੀ ਚਮਕਦੀ, ਬੀਜਲ ਚਮਕੇ ਹੋਏ ਆਨੰਦ ਜੈ ਪੜੇ ਪ੍ਰਭ ਬਾਲ ਗੋਬਿੰਦ, ਇਸ ਪ੍ਰਕਾਰ ਦਾ ਪ੍ਰਕਾਸ਼ ਹੈ। ਉਸ ਪ੍ਰਕਾਸ਼ ਨੂੰ ਪਾ ਕੇ ਜੋਗੀ ਪ੍ਰਸੰਨ ਹੋ ਜਾਂਦੇ ਹੈ ਚੇਤਨ ਦੀ ਲਾਟ ਨੂੰ ਵੇਖ ਕਰਕੇ। ਇਸ ਪ੍ਰਕਾਰ ਦਾ ਪ੍ਰਕਾਸ਼ ਵੇਖ ਕੇ ਤ੍ਰਿਪਤ ਹੁੰਦੇ ਹਨ। ਦੂਸਰਾ
ਦਸਵੈ ਨਿਜ ਘਰ ਵਾਸਾ ਪਾਏ।
ਦਸਵਾਂ ਜਿਹੜਾ ਚੇਤਨ ਬ੍ਰਹਮ ਹੈ, ਉਹ ਆਪਦਾ ਨਿਜ ਸਰੂਪ ਰੂਪੀ ਘਰ ਹੈ। ਉਹਦੇ 'ਚ ਦਸਵਾਂ ਕੌਣ ਹੈ? ਮਨ ਨੌ ਗੋਲਕਾਂ 'ਚ, ਇਹਦੇ ਦੁਆਰਾ ਨਿਜ ਸਰੂਪ ਰੂਪੀ ਘਰ 'ਚ ਵਾਸਾ ਪਾਉਂਦੇ ਹਨ।
ਊਥੈ ਅਨਹਦ ਸ਼ਬਦ ਵਜਹਿ ਦਿਨ ਰਾਤੀ।
ਉੱਥੇ ਦਸਵੇਂ ਦਵਾਰ ਜੋਗੀਆਂ ਨੂੰ ਰਾਤ ਨੇ ਇੱਕ ਰਾਤ ਸ਼ਬਦ ਵੱਜਦੇ ਹਨ। ਅਨਹਦ ਹੱਦ ਤੋਂ ਰਹਿਤ ਸ਼ਬਦ ਬ੍ਰਹਮ ਪ੍ਰਗਟ ਹੋਇਆ ਹੁੰਦਾ ਉਹਨਾਂ ਦੇ ਅੰਤःਕਰਨ ਦੇ ਅੰਦਰ।
ਗੁਰਮਤੀ ਸ਼ਬਦ ਸੁਣਾਵਣਿਆ।
ਇਉਂ ਜਿਹੜੇ ਗੁਰਮਤਿ ਉਹਨਾਂ ਨੂੰ ਮਹਾਰਾਜ ਸਾਹਿਬ ਨੇ ਸ਼ਬਦ ਸੁਣਾਉਣਾ ਕੀਤੇ ਆ, ਉਹ ਮਹਾਰਾਜ ਸ਼ਬਦ ਨੂੰ ਸੁਣ ਕੇ ਨਿਹਾਲ ਹੁੰਦੇ ਹਨ।
ਬਿਨ ਸ਼ਬਦੈ ਅੰਤਰ ਆਨੇਰਾ।
ਜਿੰਨਾ ਚਿਰ ਸ਼ਬਦ ਦੀ ਕਮਾਈ ਨਹੀਂ ਕੀਤੀ, ਅੰਦਰ ਅਗਿਆਨ ਦਾ ਹਨੇਰਾ, ਭਾਵੇਂ ਕਿੰਨੀਆਂ ਬਿਜਲੀਆਂ ਦੇ ਲਸ਼ਕਾਂ ਦੇਖਦਾ ਹੋਵੇ ਕੋਈ, ਹਉਮੈ ਨਹੀਂ ਮਿਟਦੀ। ਸੋ ਅੰਦਰ ਅਗਿਆਨ ਦਾ ਹਨੇਰਾ ਬਣਿਆ ਹੀ ਰਹਿੰਦਾ ਹੈ।
ਨਾ ਵਸਤ ਲਹੈ ਨਾ ਚੂਕੈ ਫੇਰਾ।
ਨਾ ਉਹਨੂੰ ਆਤਮਾਨੰਦ ਵਸਤੂ ਪ੍ਰਾਪਤ ਹੋ ਸਕਦੀ ਹੈ, ਨਾ 84 ਦਾ ਫੇਰਾ ਚੱਕਿਆ ਜਾ ਸਕਦਾ। ਇਹ ਐਬਟਾਬਾਦ ਦੀ ਗੱਲ ਹੈ ਸਾਧ ਸੰਗਤ ਜੀ। ਇੱਕ ਵਾਰੀ ਪਰਾਏ ਮਤ ਦੇ ਬਾਨੀ ਜਿਹੜੇ ਸਨ ਉਹ ਦੱਸ ਰਹੇ ਕਿਸੇ ਉੱਥੇ ਜਿਵੇਂ ਖਜੂਰ ਨੂੰ ਕਿ ਖਜੂਰਾਂ ਲੱਗੀਆਂ ਹੁੰਦੀਆਂ, ਐ ਸੂਰਜ ਲੱਗੇ ਆ ਦਸਵੇਂ ਦੁਆਰ ਵਿੱਚ, ਉਹ ਪ੍ਰਕਾਸ਼ ਹੁੰਦਾ ਹੈ। ਕੋਲੇ ਬੈਠੇ ਅਧਿਕਾਰੀ ਸੁਣ ਰਹੇ ਸਨ। ਭਾਈ ਸਾਹਿਬ ਭਾਈ ਰਣਧੀਰ ਸਿੰਘ ਸਾਹਿਬ ਜੀ ਜੋ ਮਹਾਂਪੁਰਖ ਰੰਗਾਵਾ ਆਪਣੇ ਨਾਰੰਗਵਾਲ ਦੇ ਹੋਏ ਹਨ, ਜਿਨ੍ਹਾਂ ਨੂੰ ਪੰਥ ਵਾਸਤੇ 16 ਸਾਲ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਰਕਾਬਗੰਜ ਦੀ ਕੰਧ ਢਾਉਣ ਤੋਂ ਗੌਰਮਿੰਟ ਦੇ ਜਾ ਕੇ ਜੇਲ੍ਹ ਹੋਏ ਸਨ। ਇਸ ਪ੍ਰਕਾਰ ਸਾਧ ਸੰਗਤ ਜੀ ਉਹਨਾਂ ਗੁਰਮੁਖਾਂ ਦੀ ਕੁਰਬਾਨੀ ਦਾ ਸਦਕਾ ਉਹ ਪਹਿਲਾਂ ਕਾਲਜ ਪੜ੍ਹਦੇ ਹੁੰਦੇ ਸਨ, ਲਾਹੌਰ ਵੀ ਪੜ੍ਹਦੇ ਰਹੇ ਹਨ। ਫਿਰ ਐਬਟਾਬਾਦ ਇਹਨਾਂ ਦਾ ਮਿਲਾਪ ਹੋਇਆ, ਨਾਰੰਗਵਾਲ ਦੇ ਮਹਿਮਾ ਵਾਲਾ ਕੋਲੋਂ ਕੋਲ ਹੀ ਹੈ, ਉੱਥੇ ਗਏ ਤੇ ਬਚਨ ਵਿਲਾਸ ਹੋ ਰਹੇ ਸਨ। ਭਾਈ ਸੋਹਣ ਸਿੰਘ ਜੀ ਜਿਹੜੇ ਸਨ ਰਾਧਾ ਸਵਾਮੀਆਂ ਦੇ ਬਾਨੀ, ਉਹ ਕਹਿ ਰਹੇ ਸਨ ਕਿ ਐਂ ਸੂਰਜ ਚਮਕਦੇ ਐ, ਐਂ ਲਸ਼ਕਾਂ ਹੁੰਦੀਆਂ। ਭਾਈ ਸਾਹਿਬ ਨੇ ਉਹਦੇ ਸਾਹਮਣੇ ਘੜੀ ਪਈ ਸੀ, ਚੱਕ ਕੇ ਪਹਿਲਾਂ ਤਾਂ ਜੇਬ 'ਚ ਪਾ ਲਈ, ਫਿਰ ਸੋਚਿਆ ਮੈਨੂੰ ਚੋਰ ਹੀ ਨਾ ਬਣਾ ਲੇ, ਉਹਦੇ ਪਿਛਲੇ ਪਾਸੇ ਰੱਖ ਦਿੱਤੀ। ਪਿਛਲੇ ਪਾਸੇ ਰੱਖ ਦਿੱਤੀ ਤੇ ਲਾਂਗਰੀ ਆਇਆ, ਮਾਰਾ ਭੋਜਨ ਤਿਆਰ ਆ। ਕਹਿੰਦੇ ਮੇਰੀ ਘੜੀ ਵੇਖ ਕੀ ਟਾਈਮ ਹੈ। ਘੜੀ ਭਾਲਣ ਲੱਗੇ, ਲੱਭੇ ਨਾ। ਕਹਿੰਦੇ ਉਹ ਕਰੋੜਾਂ ਸੂਰਜ ਵਿਖਾਉਣਾ ਤੂੰ ਚੇਲਿਆਂ ਨੂੰ, ਤੈਨੂੰ ਆਪਦੀ ਘੜੀ ਦਾ ਪਤਾ ਨਹੀਂ। ਜਿਵੇਂ ਮਾਰਨ ਕੇ ਮਗਰ ਪਾਛੇ ਕਸਿਆਂ ਸੂਝੇ, ਇਹ ਪਦਮਾ ਲੋਏ, ਇਹ ਵਾਕ ਅਲੌਕ ਕੀ ਹੈ ਨਾ ਤੁਹਾਡੇ ਜਿਹੜੇ ਉਹ ਕਹਿਣੇ ਆ। ਸੁਣ ਕੇ ਬਹੁਤ ਸਾਰਾ ਸ਼ਰਮਿੰਦਾ ਹੋਣਾ ਪਿਆ। ਇਹ ਐਬਟਾਬਾਦ ਦੀ ਗੱਲ ਹੈ ਸਭ ਸੰਗਤ ਜੀ। ਇਸ ਪ੍ਰਕਾਰ ਉਤਲੀਆਂ ਗੱਲਾਂ ਤਾਂ ਬਾਹਲੀਆਂ ਭਾਵੇਂ ਕਿੰਨੇ ਲੋਕ ਮਾਰ ਲੈਂਦੇ ਹਨ,
ਬਿਨ ਸ਼ਬਦੈ ਅੰਤਰ ਆਨੇਰਾ।
ਅੰਦਰ ਅਗਿਆਨ ਦਾ ਹਨੇਰਾ ਸ਼ਬਦ ਦੀ ਕਮਾਈ ਬਿਨਾਂ ਬਣਿਆ ਹੀ ਰਹਿੰਦਾ ਹੈ।
ਨਾ ਵਸਤ ਲਹੈ ਨਾ ਚੂਕੈ ਫੇਰਾ।
ਨਾ ਉਹ ਆਤਮਾ ਨਾਲ ਰੂਪੀ ਵਸਤੂ ਨੂੰ ਲੈ ਸਕਦੇ ਹੈ, ਨਾ ਉਹਨਾਂ ਦੇ 84 ਦਾ ਫੇਰਾ ਚੱਕਿਆ ਜਾ ਸਕਦਾ ਹੈ।
ਸਤਿਗੁਰ ਹੱਥ ਕੁੰਜੀ ਹੋਰਤ ਦਰ ਖੁੱਲੈ ਨਾਹੀ।
ਇਹ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਹੱਥ ਬ੍ਰਹਮ ਵਿਦਿਆ ਰੂਪੀ ਕੁੰਜੀ ਹੈ ਅਗਿਆਨ ਦਾ ਜਿੰਦਰਾ ਖੋਲ੍ਹਣ ਦੀ, ਅਤੇ ਉਪਾਸਨਾ ਰੂਪੀ ਕੁੰਜੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਦ્વੈਤ ਦਾ ਜਿੰਦਰਾ ਖੋਲ੍ਹਣ ਦੀ, ਹਉਮੈ ਦੇ ਪਰਦੇ ਖੋਲ੍ਹਣ ਦੀ ਹੋਰ ਕਿਸੇ ਦੇ ਹੱਥ ਨਹੀਂ ਹੈ। ਭਗਤੀ ਰੂਪ ਕੁੰਜੀ ਹੈ ਸਤਿਗੁਰਾਂ ਦੇ ਵੱਸ।
ਹੋਰ ਕਿਸੇ ਦੇ ਪਾਸੋਂ ਇਹ ਦਰਵਾਜ਼ਾ ਦਸਵੇਂ ਦੁਆਰ ਦਾ ਪੁਰਾਣਾ ਜਾਮ ਕੁੰਜੀ ਤੋਂ ਬਿਨਾਂ ਤੇ ਅਗਿਆਨ ਦਾ ਜਿੰਦਰਾ ਆਸਾਂ ਦੇ ਸਾਰੇ ਤਖਤੇ ਨਹੀਂ ਖੁੱਲ੍ਹਦੇ ਹਨ।
ਗੁਰ ਪੂਰੈ ਭਾਗ ਮਿਲਾਵਣਿਆ।
ਇਹ ਤਾਂ ਪੂਰਿਆਂ ਭਾਗਾਂ ਕਰਕੇ ਸਤਿਗੁਰੂ ਸਾਹਿਬ ਜੀ ਨੂੰ ਮਿਲਾਉਂਦੇ, ਉਹਨਾਂ ਦਾ ਮਿਲਣਾ ਹੁੰਦਾ ਹੈ।
ਗੁਪਤ ਪ੍ਰਗਟ ਤੂੰ ਸਭਨੀ ਥਾਈ।
ਹੇ ਮਹਾਰਾਜ, ਜਿਹੜੀਆਂ ਗੁਪਤ ਰੂਹਾਂ ਸੂਖਮ ਰੂਹਾਂ, ਉਹਨਾਂ 'ਚ ਵੀ ਜਿਹੜੇ ਪ੍ਰਗਟੇ ਸਰੀਰ ਹੈ ਇਹਨਾਂ 'ਚ ਵੀ ਤੂੰ ਸਾਰਿਆਂ ਥਾਵਾਂ 'ਚ ਹੀ ਹੈ। ਜਿਨ੍ਹਾਂ ਦੇ ਅਗਿਆਨੀ ਅੰਦਰ ਗੁਪਤ ਹੈ ਉਹਨਾਂ 'ਚ ਵੀ ਤੂੰ ਵਿਆਪਕ ਹੈ। ਜਿਵੇਂ ਪੂਰਨਮਾਸੀ ਦਾ ਚੰਦਰਮਾ ਚੜ੍ਹਿਆ ਪ੍ਰਤੀਤ ਹੁੰਦਾ ਹੈ, ਮੱਸਿਆ ਦਾ ਚੰਦਰਮਾ ਹੁੰਦਾ ਤਾਂ ਆਕਾਸ਼ 'ਚ ਹੀ ਆ ਪਰ ਦਿਸਦਾ ਨਹੀਂ। ਇਸੇ ਪ੍ਰਕਾਰ ਅਮਾਵਸ ਚੰਦ ਗੁਪਤ ਗਏ ਨਾਰ ਆਕਾਸ਼ 'ਚ ਜਿਵੇਂ ਚੰਦਰਮਾ ਗੁਪਤ ਰਹਿੰਦਾ, ਐ ਮੱਸਿਆ ਦੀ ਰਾਤ ਅਗਿਆਨੀਆਂ ਦੇ ਬਣੀ ਹੋਈ ਹੈ। ਤੂੰ ਚੰਦਰਮਾ ਦੀ ਨਹੀਂ ਗੁਪਤ ਹੀ ਉਹਨਾਂ ਦੇ ਹਿਰਦੇ 'ਚ ਰਹਿਣਾ ਹੈ, ਤੂੰ ਉਹਨਾਂ ਦੇ ਹਿਰਦੇ 'ਚ, ਤੂੰ ਹਿਰਦੇ ਗੁਪਤ ਵਸੇ ਤਾਂ ਰੱਬ ਤੇਰਾ ਭਾਵ ਨ ਬੁੱਝੇ ਗਵਾਰੀ। ਤੇਰਾ ਪ੍ਰਕਾਸ਼ ਨਹੀਂ ਉਹ ਸਮਝ ਸਕਦੇ, ਜਿਨ੍ਹਾਂ ਨਾਲ ਜਿਉਂਦੇ ਆ ਜਾਗਦੇ ਇੰਦਰੀਆਂ ਕਿਰਿਆ ਕਰਦੀਆਂ ਉਸ ਪ੍ਰਕਾਸ਼ ਤੋਂ ਬੇਮੁਖ ਹਨ, ਉਹ ਸਮਝ ਨਹੀਂ ਸਕਦੇ। ਇਉਂ ਗੁਪਤ ਵੀ ਅਗਿਆਨੀਆਂ ਦੇ ਅੰਦਰ ਤੂੰ ਹੈ,
ਪ੍ਰਗਟ ਤੂੰ ਸਭਨੀ ਥਾਈ।
ਪ੍ਰਗਟ ਗੁਰਮੁਖਾਂ ਦੇ ਅੰਦਰ ਹੈ, ਜਿਨ੍ਹਾਂ ਨੂੰ ਸਾਰਿਆਂ ਥਾਂ 'ਚ ਪ੍ਰਾਪਤ ਹੋ ਗਿਆ ਹੈ।
ਗੁਰ ਪ੍ਰਸਾਦੀ ਮਿਲ ਸੋਝੀ ਪਾਈ।
ਜਿਹੜੇ ਸਤਿਗੁਰਾਂ ਦੀ ਕਿਰਪਾ ਨਾਲ ਮਿਲੇ ਉਹਨਾਂ ਨੂੰ ਸੋਝੀ ਸਮਝ ਪਾਈ ਹੈ ਆਪਦੇ ਸਰੂਪ ਦੀ।
ਨਾਨਕ ਨਾਮ ਸਲਾਹ ਸਦਾ ਤੂੰ,
ਸਤਿਗੁਰੂ ਜੀ ਕਹਿੰਦੇ ਭਾਈ ਸਦਾ ਵਾਸਤੇ ਤੂੰ ਤਾਂ ਨਾਮ ਨੂੰ ਸਲਾਹਿਆ ਕਰ ਹੇ ਪਿਆਰਿਆ।
ਗੁਰਮੁਖ ਮਨ ਵਸਾਵਣਿਆ।
ਗੁਰਮੁਖਾਂ ਦੀ ਸੰਗਤ ਕਰਕੇ ਪਰਮੇਸ਼ਰ ਦਾ ਨਾਮ ਮਨ 'ਚ ਵਸਾਇਆ ਜਾਂਦਾ, ਵਸਾਉਣਾ ਕਰੀਏ।
ਮਾਝ ਮਹੱਲਾ ਤੀਜਾ। ਗੁਰਮੁਖ ਮਿਲੈ ਮਿਲਾਏ ਆਪੇ।
ਜਿਹੜੇ ਗੁਰਮੁਖ ਆ ਵਾਹਿਗੁਰੂ ਨਾਲ ਮਿਲੇ ਹੋਏ ਹੈ, ਉਹਨਾਂ ਨੂੰ ਪਰਮੇਸ਼ਰ ਨੇ ਆਪ ਦੇ ਨਾਲ ਮਿਲਾ ਲਿਆ ਹੈ। ਜਿਹੜੇ ਗੁਰਮੁਖਾਂ ਨਾਲ ਮਿਲਦੇ ਹੈ ਉਹਨਾਂ ਨੂੰ ਵਾਹਿਗੁਰੂ ਆਪ ਨਾਲ ਮੇਲ ਲੈਂਦਾ, ਐਸੀ ਕਿਰਪਾ ਦ੍ਰਿਸ਼ਟੀ ਕਰਦਾ ਹੈ।
ਕਾਲ ਨਾ ਜੋ ਹੈ ਦੁਖ ਨਾ ਸੰਤਾਪੇ।
ਕਿਵੇਂ ਮਹਾਰਾਜ ਜਿਹੜੇ ਮਹਾਰਾਜ ਮਿਲ ਜਾਂਦੇ ਉਹਨੂੰ ਕੀ ਸੁੱਖ ਹੁੰਦਾ? ਕਹਿੰਦੇ ਕਾਲ ਨਹੀਂ ਤਾੜ ਸਕਦਾ ਉਹਨਾਂ ਨੂੰ, ਉਹ ਜੰਮਣ ਮਰਨ ਦੇ ਦੁੱਖ 'ਚ ਸੰਤਪਤ ਦੁਖੀ ਨਹੀਂ ਹੁੰਦੇ ਹਨ, ਸੰਤਾਪੇ ਦੁਖੀ ਨਹੀਂ ਹੁੰਦੇ ਹਨ।
ਹਉ ਮੈਂ ਮਾਰ ਬੰਧਨ ਸਭ ਤੋੜੈ।
ਉਹਨਾਂ ਨੇ ਦੇਹ ਦੀ ਹੰਗਤਾ ਮਾਰ ਲਈ ਹੈ, ਕਰਤਾ ਭੁਗਤਾ ਦੇ ਜੰਮਣ ਮਰਨ ਦੇ ਸਾਰੇ ਹੰਗਤਾ ਮਮਤਾ ਦੇ ਬੰਧਨ ਉਹਨਾਂ ਨੇ ਤੋੜ ਦਿੱਤੇ ਹੈ।
ਗੁਰਮੁਖ ਸ਼ਬਦ ਸੁਹਾਵਣਿਆ।
ਉਹ ਗੁਰਮੁਖ ਜਿਹੜੇ ਗੁਰਾਂ ਦੇ ਸ਼ਬਦ ਕਰਕੇ ਹੀ ਸੋਭਨੀਕ ਹੋ ਰਹੇ ਹਨ।
ਹਉ ਵਾਰੀ ਜੀਉ ਵਾਰੀ।
ਅਸੀਂ ਵਾਰ-ਵਾਰ ਬਲਿਹਾਰ ਜਾਈਏ ਜੀ।
ਹਰ ਹਰ ਨਾਮ ਸੁਣਾਵਣਿਆ, ਹਰ ਹਰ ਨਾਮ ਸੁਹਾਵਣਿਆ।
ਜੋ ਮਹਾਰਾਜ ਦੇ ਨਾਮ ਕਰਕੇ ਸੋਭਨੀਕ ਜੀਵਨ ਹੋਏ ਹੈ, ਸੁਹਾਉਂਦੇ ਹਨ ਜੋ ਮਹਾਰਾਜ ਦੇ ਨਾਮ ਕਰਕੇ।
ਗੁਰਮੁਖ ਗਾਵੈ ਗੁਰਮੁਖ ਨਾਚੈ,
ਜਿਹੜੇ ਗੁਰਮੁਖ ਹਨਗੇ ਉਹ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਹੈ। ਗੁਰਮੁਖ ਨਿਰਤਕਾਰੀ ਕਿਹੜੀ ਕਰਨੀ ਹੈ? ਜਿਹੜਾ ਨਿਰਣਾ ਕਰਦੇ ਹੈ, ਪਰਮੇਸ਼ਰ ਦੇ ਨਾਮ ਦਾ ਨਿਰਣਾ ਕਰਨ ਰੂਪ ਨਿਰਤਕਾਰੀ ਕਰਦੇ ਹਨ।
ਹਰ ਸੇਤੀ ਚਿਤ ਲਾਵਣਿਆ।
ਜਿਹੜਾ ਹਰੀ ਨਾਲ ਚਿੱਤ ਨੂੰ ਲਾਉਣਾ ਇਹੋ ਨਿਰਣਾ ਹੈ ਉਹਨਾਂ ਦਾ, ਕਿ ਮਹਾਰਾਜ ਦੇ ਨਾਲ ਚਿੱਤ ਜੁੜ ਕੇ ਸਭ ਨਿਹਾਲ ਹੋਈਦਾ ਹੈ।
ਰਹਾਉ।
ਗੁਰਮੁਖ ਜੀਵੈ ਮਰੈ ਪਰਵਾਣ।
ਗੁਰਮੁਖ ਜੇ ਸਰੀਰ ਕਰਕੇ ਜਿਉਂਦੇ ਰਹਿਣ ਤਾਂ ਵੀ ਪ੍ਰਵਾਨ ਹੈ, ਵਾਹਿਗੁਰੂ ਨਾਲ ਲੱਖਾਂ ਪ੍ਰਾਣੀਆਂ ਨੂੰ ਜੋੜਦੇ ਰਹਿੰਦੇ ਹੈ। ਜੇ ਸਰੀਰ ਛੱਡ ਜਾਂਦੇ ਤਾਂ ਵੀ ਪ੍ਰਵਾਨ ਨਹੀਂ ਹੈ, ਜੋਤ 'ਚ ਮਿਲ ਜਾਂਦੇ ਹੈ। ਪਿਛਲਿਆਂ ਨੂੰ ਵਿਰਾਗ ਹੋ ਜਾਂਦਾ ਹੈ, ਉਹ ਵਿਰਾਗ ਕਰਕੇ ਕਮਾਈ ਕਰਕੇ ਉਹ ਵੀ ਉੱਚੇ ਹੋ ਜਾਂਦੇ ਜੀਵਨ ਵਾਲੇ। ਇਉਂ ਜਿਉਂਦੇ ਹੋਏ ਤੇ ਸਰੀਰ ਛੱਡ ਕੇ ਵੀ ਗੁਰਮੁਖ ਦਾ ਪ੍ਰਵਾਨ ਹੈ। ਹਰ ਤਰ੍ਹਾਂ ਕਰਕੇ ਵਾਹਿਗੁਰੂ ਦੀ ਦਰ 'ਚ ਪ੍ਰਵਾਨ ਹਨ ਗੁਰਮੁਖ ਜਿਹੜੇ ਹਨ। ਗੁਰਮੁਖ
ਗੁਰਮੁਖ ਜੀਵੈ ਮਰੈ ਪਰਵਾਣ।
ਜਿਹੜੇ ਗੁਰਮੁਖ ਜੀਵਤ ਭਾਵ ਤੋਂ ਮਰੇ ਹੋਏ ਹੈ, ਉਹ ਮਹਾਰਾਜ ਸਾਹਿਬ ਦੀ ਦਰ 'ਚ ਪ੍ਰਵਾਨ ਨੀਕ ਹਨ।
ਆਰਜਾ ਨਾ ਛੀਜੈ ਸ਼ਬਦ ਪਛਾਣ।
ਜਿਨ੍ਹਾਂ ਨੇ ਬ੍ਰਹਮ ਨੂੰ ਪਛਾਣ ਲਿਆ, ਉਹਨਾਂ ਦੀ ਆਰਜਾ ਉਮਰ ਨਹੀਂ ਨਾਸ ਹੁੰਦੀ। ਉਹ ਕਹਿੰਦੇ ਆ ਉਮਰ ਉਹਾ ਵਿੱਚ ਲੇਖੇ ਜੋ ਯਾਦ ਸਾਈਂ ਵਿੱਚ ਗੁਜਰੇ ਪੈਂਦੀ ਮੁਜਰੇ। ਇਸ ਪ੍ਰਕਾਰ ਭਾਈ ਨੰਦ ਲਾਲ ਜੀ ਦੇ ਅਨੁਵਾਦ ਮੇਘਰਾਜ ਜੀ ਨੂੰ ਉਚਾਰਦੇ ਹਨ ਲਿਖੇ ਹੈ। ਇਸ ਪ੍ਰਕਾਰ ਉਹ ਆਰਜਾ ਉਮਰ ਨਹੀਂ ਉਹਨਾਂ ਦੀ ਵਿਅਰਥ ਜਾਂਦੀ। ਮਹਾਰਾਜ ਨੇ ਕਿਹਾ ਏਕ ਨਿਮਖ Simran ਮੈਂ ਜੀਆ, ਕੋੜ ਦਿਨਸ ਲਾਖ ਸਦਾ ਸਰਸੀਆ। ਇੱਕ Simran ਵਿੱਚ ਅੱਖ ਦਾ ਖੋਲ੍ਹਣ ਮੀਚਣ ਜਿੰਨਾ ਚਿਰ ਉਮਰ ਹੋਵੇ ਉਹ Simran ਵਿੱਚ ਗੁਜ਼ਰੇ, ਹੁਣ ਕਰੋੜਾਂ ਵਰ੍ਹੇ ਤੇ ਲੱਖਾਂ ਦਿਨ ਇਸਤਤ ਹੋ ਗਿਆ ਸਮਝੋ, ਐਡੀ ਚੱਲ ਪਦਵੀ ਪਾ ਲਈ ਹੈ। ਇਸ ਪ੍ਰਕਾਰ ਕੇ ਬਿਨ Simran ਕੋਟ ਵਰਖ ਜੀਵੇ, ਸਗਲੀ ਔਧ ਬਰਥਾਨ ਦੇ ਬਿਨਾਂ ਭਜਨ ਤੋਂ ਕਰੋੜਾਂ ਵਰ੍ਹੇ ਦੀ ਉਮਰ ਵੀ ਜਿਉਂਦਾ ਰਹੇ, ਸਾਰੀ ਉਮਰ ਵਿਅਰਥ ਜਾਂਦੀ ਹੈ ਵਾਹਿਗੁਰੂ ਦੇ ਆਨੰਦ ਤੋਂ ਬਿਨਾਂ। ਇਸ ਪ੍ਰਕਾਰ ਦੀ ਹਾਲਤ ਹੈ ਘਾਟੇ ਦੀ। ਹਾਂਜੀ,
ਆਰਜਾ ਨਾ ਛੀਜੈ ਸ਼ਬਦ ਪਛਾਣ।
ਜਿਨ੍ਹਾਂ ਨੇ ਸ਼ਬਦ ਨੂੰ ਪਛਾਣਿਆ ਉਹ ਆਰਜਾ ਸ੍ਰੇਸ਼ਟਤਾਈ ਜਿਹੜੀ ਉਹਨਾਂ ਦੀ ਉਮਰ ਵਾ ਨਾ, ਉਹਨਾਂ ਸੱਚ ਆਨੰਦ ਰੂਪ ਆਪਣਾ ਸਰੂਪ ਮੰਨਿਆ ਸ੍ਰੇਸ਼ਟ। ਇਸ ਕਰਕੇ ਉਹਨਾਂ ਦੀ ਉਮਰ ਦੇਹ ਦੇ ਨਾਲ ਨਾਸ ਨਹੀਂ ਹੁੰਦੀ। ਤੇ ਸ਼ਬਦ ਨੂੰ ਪਛਾਣਨ ਵਾਲੇ ਵਾਹਿਗੁਰੂ ਦੀ ਜੋਤ 'ਚ ਮਿਲੇ ਹੋਏ ਆ, ਜਾਣਦੇ ਕਿ ਮਰਨ ਹਾਰੇ ਜੀਰਾ ਨਹੀਂ। ਇਹ ਤਾਂ ਸਰੀਰ ਹੈ ਪੁਰਾਣਾ, ਜਦੋਂ ਹੋ ਜਾਣਾ ਛੱਡ ਜਾਣਾ, ਅਤੇ ਜਿਵੇਂ ਆਪਦੇ ਕੁੜਤੇ ਨੂੰ ਪਾਟੇ ਨੂੰ ਲਾਹ ਦਈਏ ਤੇ ਨਵਾਂ ਪਾ ਲਈਏ, ਇਸ ਪ੍ਰਕਾਰ ਹੈ। ਸੋ ਉਮਰ ਨਹੀਂ ਉਹਨਾਂ ਦੀ ਸਿੱਧੀ ਜੋਤੀ ਸਰੂਪ ਨੂੰ ਜਾਣ ਕੇ। ਔਰ ਜਿਹੜੇ ਸਿੱਧੈ ਜਿਨ੍ਹਾਂ ਨੇ ਸ਼ਬਦ ਬ੍ਰਹਮ ਨੂੰ ਪਛਾਣ ਲਿਆ, ਬ੍ਰਹਮ ਰੂਪ ਹੋ ਗਏ ਹਨ।
ਸ਼ਬਦ ਪਛਾਣ। ਗੁਰਮੁਖ ਮਰੈ ਨਾ ਕਾਲ ਨਾ ਖਾਏ।
ਗੁਰਮੁਖ ਮੌਤ ਕਰਕੇ ਮਰਦੇ ਨਹੀਂ, ਕਾਲ ਨਹੀਂ ਉਹਨਾਂ ਨੂੰ ਖਾ ਸਕਦਾ ਹੈ, ਸਮਾਂ ਨਹੀਂ ਉਹਨਾਂ ਨੂੰ ਖਾ ਸਕਦਾ, ਗੁਜ਼ਾਰ ਸਕਦਾ, ਨਾਸ ਕਰ ਸਕਦਾ।
ਗੁਰਮੁਖ ਸੱਚ ਸਮਾਵਣਿਆ।
ਗੁਰਮੁਖ ਤਾਂ ਭਾਈ ਸੱਚੇ 'ਚ ਜਿਉਂਦੇ ਹੀ ਮਿਲੇ ਹੋਏ ਹੈ। ਜਿਹੜੇ ਸੱਚੇ 'ਚ ਮਿਲੇ ਉਹਨੂੰ ਕਾਲ ਨੂੰ ਕੀ ਖਾਣਾ ਹੈ, ਸਦਾ ਵਾਹਿਗੁਰੂ ਦੀ ਜੋਤ 'ਚ ਮਿਲੇ ਹੋਏ ਭੇਦ ਹਨ। ਜਿਸ ਪ੍ਰਕਾਰ ਸਾਧ ਸੰਗਤ ਜੀ ਜਿੱਥੇ ਅੱਗ ਮੱਚਦੀ ਹੋਵੇ, ਉਹ ਅੱਗ ਮੱਚਦੀ ਜਿਹੜੀ ਹੈ ਉਸ ਅੱਗ ਮੱਚਦੀ ਦੇ ਉੱਤੇ ਜਿੰਨਾ ਚਿਰ ਅੱਗ ਮੱਚਦੀ ਰਹਿੰਦੀ ਹੈ ਉਹਦੇ ਨਾਲ ਕਾਰਜ ਕਰੀ ਜਾਈਦਾ ਹੈ। ਜਿਸ ਵੇਲੇ ਅੱਗ ਮੱਚਣੋਂ ਹਟ ਜੇ, ਉਹ ਅੱਗ ਦੇ ਨਾਲ ਚੁੱਲ੍ਹਾ ਕੁਛ ਚਿਰ ਗਰਮ ਰਹਿੰਦਾ ਹੈ, ਤਵਾ ਵੀ ਗਰਮ ਰਹਿੰਦਾ ਹੈ, ਪਰ ਅੱਗ ਨਹੀਂ ਵਿੱਚ ਉਹਦੇ ਹੁੰਦੀ। ਇਸੇ ਪ੍ਰਕਾਰ ਸਾਧ ਸੰਗਤ ਜੀ ਸਰੀਰ ਜਿਹੜਾ ਹੈ ਪਰਾਲਬਧ ਰੂਪੀ ਗਰਮਾਇਸ਼ ਕਰਕੇ ਗਰਮ ਰਹਿੰਦਾ ਉਹਨਾਂ ਦਾ। ਤ੍ਰਿਸ਼ਨਾ ਦੀ ਅੱਗ, ਕਾਲ ਦੀ ਅੱਗ, ਮੌਤ ਦੀ ਅੱਗ ਨਹੀਂ ਉਹਨਾਂ ਦੇ ਕੋਲੇ ਹੁੰਦੀ, ਉਹ ਪਹਿਲਾਂ ਨਾਸ ਹੋ ਚੁੱਕਦੇ ਹੈ। ਇਸ ਕਰਕੇ ਫੇਰ ਨਹੀਂ ਉਹਨਾਂ ਨੂੰ ਮੌਤ ਮਾਰ ਸਕਦੀ ਤੇ ਕਾਲ ਨਹੀਂ ਉਹਨਾਂ ਨੂੰ ਖਾ ਸਕਦਾ ਹੈ। ਇਹ ਵਾਹਿਗੁਰੂ ਦੀ ਜੋਤ ਮਿਲੇ ਹੋਏ ਹਨ।
ਗੁਰਮੁਖ ਸੱਚ ਸਮਾਵਣਿਆ।
ਗੁਰਮੁਖ ਸੱਚੇ 'ਚ ਭੇਦ ਹੁੰਦੇ ਆ, ਮਿਲਦੇ ਹਨ ਵਾਹਿਗੁਰੂ ਦੀ ਜੋਤ ਵਿੱਚ।
ਗੁਰਮੁਖ ਹਰ ਦਰ ਸੋਭਾ ਪਾਏ।
ਗੁਰਮੁਖ ਹਰੀ ਦੀ ਦਰਗਾਹ ਵਿੱਚ ਜਿਹੜੇ ਉਪਾਸਕ ਬਿਰਤੀ ਵਾਲੇ ਉਹ ਸੋਭਾ ਪਾਉਂਦੇ ਹਨ ਜਾ ਕੇ।
ਗੁਰਮੁਖ ਵਿੱਚੋਂ ਆਪ ਗਵਾਏ।
ਗੁਰਮੁਖ ਕੌਣ ਹੈ? ਜਿਹੜਾ ਵਿੱਚੋਂ ਆਪਾ ਭਾਵ ਹੰਕਾਰ ਗਵਾ ਦਿੰਦੇ ਹਨ,
ਆਪ ਤਰੈ ਕੁਲ ਸਗਲੇ ਤਾਰੇ।
ਉਹ ਆਪ ਵੀ ਪੁਰਖ ਮੁਕਤ ਹੋ ਜਾਂਦੇ ਆ, ਸਾਰੀਆਂ ਕੁਲਾਂ ਵੀ ਉਹਨਾਂ ਦੇ ਪਿੱਛੇ ਤਰ ਜਾਂਦੀਆਂ ਨਾਮ ਜਪ ਕੇ।
ਗੁਰਮੁਖ ਜਨਮ ਸਵਾਰਣਿਆ।
ਇਉਂ ਗੁਰਮੁਖ ਆਪਣੇ ਮਨੁੱਖਾ ਜਨਮ ਨੂੰ ਸਵਾਰ ਲੈਂਦੇ ਹਨ, ਹੋਰਨਾਂ ਦੇ ਜਨਮਾਂ ਨੂੰ ਵੀ ਸਵਾਰ ਦਿੰਦੇ ਹਨ।
ਗੁਰਮੁਖ ਦੁੱਖ ਕਦੇ ਨਾ ਲੱਗੈ ਸਰੀਰ।
ਗੁਰਮੁਖਾਂ ਨੂੰ ਸਰੀਰ ਦਾ ਦੁੱਖ ਚਿੱਤ ਨੂੰ ਨਹੀਂ ਕਦੇ ਲੱਗਦਾ। ਜੇ ਉਹਨਾਂ ਦੇ ਸਰੀਰ ਨੂੰ ਜੇ ਤਨ ਕੋਹਲੂ ਪੀੜ ਜੇ ਰਤ ਨਾ ਭੋਰੀ ਦੇਹ, ਕੋਹਲੂ ਨਾਲ ਕੋਈ ਸਰੀਰ ਪੀੜ ਦੇਵੇ, ਪ੍ਰੇਮ ਭੋਰਾ ਜਿੰਨਾ ਵੀ ਛੱਡਦੇ ਨਹੀਂ। ਇਉਂ ਨਹੀਂ ਕਹਿੰਦੇ ਵੀ ਚਲੋ ਹੁਣ ਮਹਾਰਾਜ ਦਾ ਪ੍ਰੇਮ ਕੀ ਕਰਨਾ। ਭਾਈ ਮਤੀ ਦਾਸ ਜੀ ਆਰੇ ਨਾਲ ਚੀਰੇ ਗਏ, ਫੇਰ ਵੀ ਜਪ ਸਾਹਿਬ ਦਾ ਪਾਠ ਕਰਦੇ ਰਹੇ ਹੈ। ਗੁਰੂ ਸਾਹਿਬ ਦੇ ਪਿੰਜਰੇ ਵੱਲ ਕੁਤਵਾਲੀ ਵਾਲੀ ਚਿਹਰਾ ਕਰਕੇ ਸ਼ਹੀਦ ਹੋਏ ਆ ਉੱਥੇ ਫੁਹਾਰੇ ਵਿੱਚ, ਚਾਂਦਨੀ ਚੌਂਕ ਵਿੱਚ। ਇਹ ਹੈ ਗੁਰਮੁਖਾਂ ਦਾ ਜੀਵਨ ਸਾਧ ਸੰਗਤ ਜੀ। ਇਸੇ ਪ੍ਰਕਾਰ
ਗੁਰਮੁਖ ਦੁੱਖ ਕਦੇ ਨਾ ਲੱਗੈ ਸਰੀਰ।
ਸਰੀਰ ਦਾ ਦੁੱਖ ਨਹੀਂ ਗੁਰਮੁਖਾਂ ਨੂੰ। ਜੇ ਭਾਈ ਮਨੀ ਸਿੰਘ ਸਾਹਿਬ ਜੀ ਨੂੰ ਇਹ ਦੁੱਖ ਹੁੰਦਾ, ਬ੍ਰਹਮ ਗਿਆਨ ਵਿੱਚ ਸਥਿਤ ਸਨ, ਤੇ ਉਸ ਵੇਲੇ ਜਲਾਦ ਨੇ ਆਪਦੇ ਗੁੱਟ ਤੇ ਛੁਰੀ ਮਾਰਨੀ ਚਾਹੀ। ਕਹਿੰਦੇ ਜਲਾਦ ਕੀ ਕਰਨ ਲੱਗਾ, ਹੋਸ਼ ਕਰ। ਮਨੀ ਸਿੰਘ ਸਾਹਿਬ ਨੇ ਕਿਹਾ, ਕਹਿਣ ਲੱਗੇ ਕੀ ਕਾਰਨ ਹੈ ਤੁਹਾਡਾ ਬੰਦ ਬੰਦ ਕੱਟਣ ਦਾ? ਸੂਬੇ ਵੱਲੋਂ ਇਜਾਜ਼ਤ ਹੈ, ਫਤਵਾ ਲਾਇਆ ਗਿਆ ਕਾਜ਼ੀਆਂ ਵੱਲੋਂ। ਕਹਿੰਦੇ ਗੱਲ ਸੁਣੋ, ਜੇ ਬੰਦ ਬੰਦ ਕੱਟਣ ਦਾ ਹੁਕਮ ਹੈ, ਮੇਰੀਆਂ ਉਂਗਲਾਂ ਦੇ ਵਿੱਚ ਤਿੰਨ ਤਿੰਨ ਟੋਟੇ ਹੈ, ਪਹਿਲਾਂ ਕਰ ਇਹਨਾਂ ਦੇ ਬੰਦ ਬੰਦ ਕੱਟ, ਫਿਰ ਚੌਥਾ ਵਾਰ ਗੁੱਟ ਤੇ ਚਲਾਈ। ਸੁਣ ਕੇ ਜਲਾਦ ਨੇ ਜਲਾਦਪੁਣਾ ਛੱਡਤਾ, ਤੋਬਾ ਤੋਬਾ ਕਰ ਬੈਠਾ। ਫਿਰ ਹੋਰ ਜਲਾਦ ਉੱਠਿਆ, ਉਸ ਨੇ ਭਾਈ ਸਾਹਿਬ ਜੀ ਨੂੰ ਸ਼ਹੀਦ ਕੀਤਾ। ਉਹਨਾਂ ਨੇ ਟੋਟੇ ਉਂਗਲਾਂ ਦੇ ਤਿੰਨ ਤਿੰਨ ਪਹਿਲਾਂ ਕੀਤੇ ਤੇ ਉਵੇਂ ਬ੍ਰਹਮ ਗਿਆਨ 'ਚ ਬੈਠੇ ਆ, ਸੁਖਮਨੀ ਸਾਹਿਬ ਦਾ ਪਾਠ ਕਰਦੇ ਆ। ਜੇ ਸਰੀਰਕ ਦੁੱਖ ਹੁੰਦਾ ਕੌਣ ਭਾਈ ਟੋਟੇ ਟੋਟੇ ਐਂ ਕਰਾ ਸਕਦਾ ਸੀ? ਦੇਹ ਤੋਂ ਵਿਦੇਹ ਜਿਵੇਂ ਕੱਪੜਾ ਦਰਜੀ ਦੇ ਪਾਸੋਂ ਬਿਉਂਤੀ ਦਾ ਵੀ ਐਂ ਕੁੜਤਾ ਮੇਰਾ ਬਣਾ ਦੇ, ਜੇਬ ਲਾ ਦੇ, ਇਉਂ ਗਲਮਾ ਰੱਖੀ, ਇਉਂ ਮੇਰੇ ਕਲੀਆਂ ਰੱਖੀ, ਐਂ ਸਰੀਰ ਨੂੰ ਪਾਸੇ ਬੈਠੇ ਦੇਹ ਤੋਂ ਵਿਦੇਹ ਹੋਏ ਬਿਉਂਤੀ ਜਾ ਰਹੇ ਆ, ਕਤਰਾ ਕਤਰਾ ਕਰਾਈ ਜਾਂਦੇ ਆ, ਟੋਟਾ ਟੋਟਾ ਕਰਾਈ ਜਾਂਦੇ ਆ, ਪਰ ਆਪ ਵਾਹਿਗੁਰੂ ਦੇ ਆਨੰਦ 'ਚ ਸਰਾਫ ਨਹੀਂ ਦਿੰਦੇ, ਕੋਈ ਬਚਨ ਨਹੀਂ ਕਰਦੇ, ਗਿਆਨ 'ਚ ਆਨੰਦ ਹੈ। ਉਹ ਇਸ ਅਵਸਥਾ 'ਚ ਗੁਰੂ ਅਰਜਨ ਸਾਹਿਬ ਨੇ ਦਾਤ ਦਿੱਤੀ ਹੈ ਨਾ, ਜਾਂ ਨਾ ਕੋ ਮੇਰਾ ਦੁਸ਼ਮਣ ਰਹਿਆ, ਨਾ ਹਮ ਕਿਸ ਕੇ ਬੈਰਾਈ, ਬ੍ਰਹਮ ਪਸਾਰ ਪਸਾਰਿਓ ਭੀਤਰ, ਸਤਿਗੁਰ ਤੇ ਸੋਝੀ ਪਾਈ। ਇਹ ਸਮਝ ਹੈ ਉਹਨਾਂ ਨੂੰ ਬੰਦ ਬੰਦ ਕਟਾਉਂਦੇ ਹੋਏ ਵੀ ਸਾਧ ਸੰਗਤ ਜੀ ਗੁਰਮੁਖ ਪਿਆਰੇ ਦੇਹ ਤੋਂ ਵਿਦੇਹ ਹਨਗੇ। ਇਹ ਹੈ ਗੁਰਮੁਖਾਂ ਦੀ ਕਰਨੀ। ਇਹ ਸੰਤਾਂ ਨੂੰ ਪੁੱਛਿਆ ਸੀ ਕਿ ਮਹਾਰਾਜ ਇਹ ਕੀ ਗੱਲ ਹੈ, ਜਿਸ ਵੇਲੇ ਸੰਬੂਕ ਨੇ ਮਾਰਿਆ ਸੀ ਆਪਣੇ ਇਹਦੇ ਮਨਸੂਰ ਦੇ ਫੁੱਲ ਉਹ ਰੋ ਪਿਆ ਸੀ, ਕਹਿੰਦਾ ਤੂੰ ਮੇਰਾ ਦੋਸਤ ਹੈ, ਤੈਂ ਮੇਰੇ ਫੁੱਲ ਨਹੀਂ ਮਾਰਿਆ, ਤੂੰ ਮੇਰਾ ਜਾਣੂ ਹੋ ਕੇ। ਭਾਈ ਮਨੀ ਸਿੰਘ ਨੇ ਕੋਈ ਬਚਨ ਨਹੀਂ ਕਿਹਾ। ਕਿ ਸੰਤਾਂ ਨੇ ਕਿਹਾ ਵੀ ਪ੍ਰੇਮ ਦੀ ਖੇਲ ਹੈ, ਇਹ ਗਿਆਨ ਭਾਵੇਂ ਹੁੰਦਾ ਉਹਨਾਂ ਨੂੰ, ਗਿਆਨਵਾਨਾਂ ਨੂੰ, ਪਰ ਜਿਹੜੀ ਪ੍ਰੇਮ ਦੀ ਖੇਲ ਹੈ ਗੁਰੂ ਸਾਹਿਬ ਦੀ ਅਕਥੀ ਹੈ। ਭਾਈ ਮਨੀ ਸਿੰਘ ਸਾਹਿਬ ਦੇ ਮਤੀ ਦਾਸ ਦੇ ਅੰਦਰ, ਭਾਈ ਤਾਰੂ ਸਿੰਘ ਦੇ, ਉਹ ਪ੍ਰੇਮ ਸੀ ਗੁਰੂ ਦਾ, ਜਿਹਦੇ ਕਰਕੇ ਦੇਹ ਦਾ ਚੇਤਾ ਨਹੀਂ ਸੀ ਭੁੱਲਦਾ। ਇਸ ਪ੍ਰੇਮ ਦੀ ਇਹ ਖੇਲ ਨਿਆਰੀ ਹੈ, ਜਿਸ ਨੂੰ ਕਿਹਾ ਗੁਰੂ ਨਾਨਕ ਸਾਹਿਬ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਸ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਪ੍ਰੇਮ ਦੀ ਹਾਲਤ ਪੀੜ ਨਹੀਂ ਪ੍ਰਤੀਤ ਹੁੰਦੀ ਉਹਨਾਂ ਦੇ ਤਾਈਂ। ਐਸੀ ਪ੍ਰੇਮ ਦੀ ਖੇਲ ਅਵਸਥਾ ਹੈ।
ਗੁਰਮੁਖ ਦੁੱਖ ਕਦੇ ਨਾ ਲੱਗੈ ਸਰੀਰ।
ਇਉਂ ਜਿਹੜੇ ਗੁਰਮੁਖ ਬਣ ਗਏ ਉਹਨਾਂ ਨੂੰ ਸਰੀਰਕ ਦੁੱਖ ਨਹੀਂ ਕਦੇ ਚਿੰਬੜਦਾ। ਜੇ ਬੰਦ ਬੰਦ ਵੀ ਕਟਾਉਂਦੇ ਹੈ, ਜੇ ਆਰੇ ਨਾਲ ਵੀ ਚਲਾਉਂਦੇ ਹੈ, ਫਿਰ ਵੀ ਸਰੀਰਕ ਦੁੱਖ ਤੋਂ ਨਿਆਰੇ ਰਹਿੰਦੇ ਹੈ। ਐਡਾ ਉੱਚਾ ਜੀਵਨ ਹੈ ਮਹਾਂਪੁਰਖਾਂ ਦਾ।
ਗੁਰਮੁਖ ਹਉਮੈ ਚੂਕੈ ਪੀਰ।
ਫਿਰ ਮਹਾਰਾਜ ਫਿਰ ਪੀੜ ਕਿਉਂ ਹੈ? ਕਹਿੰਦੇ ਹਉਮੈ ਕਰਕੇ ਹੈ ਭਾਈ। ਜਿੰਨਾ ਚਿਰ ਹਉਮੈ ਓਨਾ ਚਿਰ ਪੀੜ ਹੈ। ਜਿਵੇਂ ਮਰੇ ਹੋਏ ਸਰੀਰ ਨੂੰ ਅੱਗ 'ਚ ਸਾੜ ਦਾ ਪੀੜ ਨਹੀਂ ਪ੍ਰਤੀਤ ਹੁੰਦੀ, ਇਉਂ ਗੁਰਮੁਖਾਂ ਦੀ ਹਉਮੈ ਦੀ ਪੀੜ ਚੱਕੀ ਗਈ ਹੈ। ਇਹ ਹਉਮੈ ਮਿਟ ਗਈ ਹੈ, ਇਸ ਕਰਕੇ ਉਹਨਾਂ ਨੂੰ ਪੀੜ ਨਹੀਂ ਪ੍ਰਤੀਤ ਹੁੰਦੀ ਹੈ, ਕਲੇਸ਼ ਨਹੀਂ ਪ੍ਰਤੀਤ ਹੁੰਦਾ। ਐਸੀ ਅਵਸਥਾ ਵਾਲੇ ਮਹਾਂਪੁਰਖ ਆਕਾਸ਼ ਦੀ ਨਿਆਈ ਹੈ। ਜਿਵੇਂ ਸਰਸੰਦੇ ਜਨ, ਜਿਸ ਪ੍ਰਕਾਰ ਸਰਸੰਦੇ ਆਕਾਸ਼ ਕੋ ਕਿਉਂ ਪਹੁੰਚੇ ਵਾਣ, ਤੀਰ ਜਿਹੜਾ ਆਕਾਸ਼ ਨੂੰ ਸਿੰਨੇ, ਤੀਰ ਆਕਾਸ਼ ਨੂੰ ਤਾਂ ਨਹੀਂ ਬਿੰਨ ਸਕਦਾ। ਇਉਂ ਬਈ ਤੱਤ ਵੇਤੇ ਜਿਹੜੇ ਆਕਾਸ਼ ਦੀ ਨਿਆਈ ਨਿਰਲੇਪ ਹੈ, ਉਹਨਾਂ ਨੂੰ ਖੋਭ ਨਹੀਂ ਕਿਸੇ ਪ੍ਰਕਾਰ ਦਾ ਹੁੰਦਾ। ਇਹ ਹਉਮੈ ਦੀ ਪੀੜ ਉਹਨਾਂ ਦੇ ਅੰਦਰੋਂ ਗੁਰਮੁਖਾਂ ਦੇ ਨਿਕਲ ਗਈ ਹੈ। ਸੱਚੇ ਪਾਤਸ਼ਾਹ ਨੇ ਮਿਹਰ ਕਰ ਦਿੱਤੀ, ਐਸੀ ਅਵਸਥਾ ਹੈ ਉਹਨਾਂ ਦੀ।
ਗੁਰਮੁਖ ਮਨ ਨਿਰਮਲ ਫਿਰ ਮੈਲ ਨਾ ਲਾਗੈ।
ਗੁਰਮੁਖਾਂ ਦੇ ਮਨ ਸ਼ੁੱਧ ਹੈ, ਇਸ ਕਰਕੇ ਹੰਗਤਾ ਦੀ ਮੈਲ ਕੇ ਅਸੀਂ ਐਡੇ ਕਮਾਈ ਵਾਲੇ ਹਾਂ, ਅਸੀਂ ਐਡੇ ਬ੍ਰਹਮ ਗਿਆਨੀ ਹਾਂ, ਇਹ ਵੀ ਮੈਲ ਨਹੀਂ ਲਾਉਂਦੇ ਕਿਸੇ ਪ੍ਰਕਾਰ ਦੀ।
ਗੁਰਮੁਖ ਸਹਿਜ ਸਮਾਵਣਿਆ।
ਗੁਰਮੁਖ ਸਹਿ ਸਰੂਪ ਵਿੱਚ ਹੀ ਸਮਾਏ ਰਹਿੰਦੇ, ਭੇਦ ਹੋਏ ਰਹਿੰਦੇ ਹਨ।
ਗੁਰਮੁਖ ਨਾਮ ਮਿਲੈ ਵਡਿਆਈ।
ਇਹ ਗੁਰਮੁਖਾਂ ਨੂੰ ਮਹਾਰਾਜ ਕਿੱਥੋਂ ਵਡਿਆਈ ਮਿਲੀ? ਕਹਿੰਦੇ ਮਹਾਰਾਜ ਦੇ ਨਾਮ ਕਰਕੇ, ਮਹਾਰਾਜ ਦੇ ਨਾਮ ਦੀ ਅਭਿਆਸ ਕਰਨੇ ਕਰਕੇ ਸਾਰੀ ਵਡਿਆਈ ਗੁਰਮੁਖਤਾਈ ਦੀ ਮਿਲੀ ਹੈ।
ਗੁਰਮੁਖ ਗੁਣ ਗਾਵੈ ਸੋਭਾ ਪਾਈ।
ਗੁਰਮੁਖ ਮਹਾਰਾਜ ਦੇ ਗੁਣਾਂ ਨੂੰ ਗਾਉਂਦੇ ਏਡੀ ਅਵਸਥਾ ਵਾਲੇ ਹੋ ਕੇ, ਇਸ ਕਰਕੇ ਸੋਭਾ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਪਾ ਰਹੇ ਹਨ ਲੋਕ ਪਰਲੋਕ 'ਚ।
ਸਦਾ ਆਨੰਦ ਰਹੈ ਦਿਨ ਰਾਤੀ।
ਉਹ ਆਨੰਦ ਰੂਪ ਦੇ ਵਿੱਚ ਸਦਾ ਰਾਤ ਨੇ ਜੁੜੇ ਰਹਿੰਦੇ ਨੇ ਭੇਦ ਹੋ ਕੇ।
ਗੁਰਮੁਖ ਸ਼ਬਦ ਕਰਾਵਣਿਆ।
ਗੁਰਮੁਖ ਆਪ ਸ਼ਬਦ ਦੀ ਕਮਾਈ ਕਰਦੇ ਹੈ, ਹੋਰਨਾਂ ਦੇ ਪਾਸੋਂ ਸ਼ਬਦ ਦਾ ਅਭਿਆਸ ਕਰਾਉਂਦੇ ਹਨ। ਗੁਰਮੁਖ ਉਹ ਹੈ ਜਿਹਨਾਂ ਤੋਂ ਸ਼ਬਦ ਦਾ ਮਹਾਰਾਜ ਸਾਹਿਬ Simran ਕਰਾਵਣਿਆਂ ਕਰਾਉਂਦਾ।
ਗੁਰਮੁਖ ਅਨਦਿਨ ਸਬਦੇ ਰਾਤਾ।
ਗੁਰਮੁਖਾਂ ਦਾ ਮਨ ਰਾਤ ਦਿਨ ਸ਼ਬਦ ਬ੍ਰਹਮ ਵਿੱਚ ਹੀ, ਗੁਰਾਂ ਦੇ ਨਾਮ ਵਿੱਚ ਹੀ ਰੰਗਿਆ ਰਹਿੰਦਾ ਹੈ।
ਗੁਰਮੁਖ ਜੁਗ ਚਾਰੇ ਹੈ ਜਾਤਾ।
ਇਹ ਗੁਰਮੁਖ ਜਿਵੇਂ ਧਰੂ ਪ੍ਰਹਿਲਾਦ ਆਦਿਕ ਹੋਏ ਆ, ਚੌਹਾਂ ਯੁੱਗਾਂ 'ਚ ਜਾਣੇ ਜਾਂਦੇ ਹੈ, ਉਹ ਲੁਕੇ ਛਿਪੇ ਨਹੀਂ, ਚੌਂ ਯੁੱਗਾਂ ਵਾਲਾ ਸੰਸਾਰ 'ਚ ਜਾਣੇ ਗਏ ਹੈ। ਇਸ ਪ੍ਰਕਾਰ ਸਾਰੇ ਦੁਨੀਆ 'ਚ ਪ੍ਰਗਟ ਹਨ।
ਗੁਰਮੁਖ ਗੁਣ ਗਾਵੈ ਸਦਾ ਨਿਰਮਲ।
ਗੁਰਮੁਖ ਸਦਾ ਮਾਇਆ ਦੀ ਮੈਲ ਦੀ ਇੱਛਾ ਨਹੀਂ ਉਹਨਾਂ ਦੇ ਅੰਦਰ, ਹੰਗਤਾ ਦੀ ਮੈਲ ਦੀ ਹੀ ਨਹੀਂ ਹੈ, ਸਦਾ ਉੱਜਲ ਗੁਣਾਂ ਨੂੰ ਗਾਉਂਦੇ ਹਨ, ਲਾਲਚ ਲਿਪਸਾ ਤੋਂ ਰਹਿਤ ਹੋ ਕੇ।
ਸਬਦੇ ਭਗਤ ਕਰਾਵਣਿਆ।
ਉਹ ਗੁਰੂ ਸਾਹਿਬ ਜੀ ਆਪਦੇ ਸ਼ਬਦ ਦੁਆਰਾ ਉਹਨਾਂ ਪਾਸੋਂ ਭਗਤੀ ਕਰਾਉਂਦੇ ਹੈ, ਜਿਨ੍ਹਾਂ ਨੂੰ ਸ਼ਬਦ ਦੀ ਦਾਤ ਦਿੱਤੀ ਉਹਨਾਂ ਤੋਂ ਭਗਤੀ ਕਰਾਉਂਦੇ ਹਨ।
ਬਾਝ ਗੁਰੂ ਹੈ ਅੰਧ ਅੰਧਾਰਾ।
ਬਿਨਾਂ ਸਤਿਗੁਰਾਂ ਤੋਂ ਅਗਿਆਨ ਦਾ ਅੰਧ ਅਗਿਆਨ ਦਾ ਹਨੇਰਾ ਪਿਆ ਹੋਇਆ ਸਾਰਿਆਂ ਦੇ ਅੰਦਰ, ਅੰਨੇ ਹੋ ਰਹੇ ਆ।
ਜਮ ਕਾਲ ਗਰਠੇ ਕਰਹਿ ਪੁਕਾਰਾ।
ਉਹ ਜਮ ਕਾਲ ਦੇ ਗਰਠੇ ਨਾ ਗਰਸੇ ਹੋਏ, ਪਕੜੇ ਹੋਏ, ਪੁਕਾਰਾਂ ਕਰਦੇ, ਫਰਿਆਦਾਂ ਕਰਦੇ, ਫੇਰ ਕੀ ਬਣ ਸਕਦਾ ਹੈ?
ਅਨਦਿਨ ਰੋਗੀ ਬਿਸਟਾ ਕੇ ਕੀੜੇ।
ਰਾਤ ਨੇ ਹਉਮੈ ਕਰਕੇ ਰੋਗੀ ਹੈ, ਅਗਿਆਨ ਕਰਕੇ ਰੋਗੀ ਹੈ, ਵਿਕਾਰਾਂ ਕਰਕੇ ਰੋਗੀ ਹੈ। ਮਾਤਾ ਦੇ ਗਰਭ ਰੂਪੀ ਬਿਸ਼ਟਾ ਦੇ ਕੀੜੇ ਹੈ, ਇੱਥੇ ਵਿਸ਼ਿਆਂ ਰੂਪੀ ਬਿਸ਼ਟਾ ਦੇ ਕੀੜੇ ਹਨ।
ਬਿਸਟਾ ਮਹਿ ਦੁਖ ਪਾਵਣਿਆ।
ਫਿਰ ਨਰਕ ਰੂਪੀ ਬਿਸ਼ਟਾ 'ਚ ਪੈ ਕੇ ਦੁੱਖ ਪਾਉਂਦੇ ਹਨ।
ਗੁਰਮੁਖ ਆਪੇ ਕਰੇ ਕਰਾਏ।
ਗੁਰਮੁਖ ਜਾਣਦੇ ਮੇਰਾ ਵਾਹਿਗੁਰੂ ਆਪ ਹੀ ਪੈਦਾ ਕਰਦਾ ਹੈ, ਆਪ ਹੀ ਪਾਲਣਾ ਕਰਦਾ ਕਰਾਉਂਦਾ ਹੈ।
ਗੁਰਮੁਖ ਹਿਰਦੈ ਬੁੱਠਾ ਆਪ ਆਏ।
ਗੁਰਮੁਖਾਂ ਦੇ ਹਿਰਦਿਆਂ 'ਚ ਆਪ ਹੀ ਸਰਵਣ ਕਰਦਾ ਹੈ, ਆਪ ਹੀ ਗੁਰੂ ਹੋ ਕੇ ਕਰਾਉਂਦਾ ਹੈ। ਇਉਂ ਹਿਰਦੇ 'ਚ ਆ ਕੇ ਆਪ ਵਸ ਗਿਆ ਹੈ ਪਰਮੇਸ਼ਰ ਸਾਖਿਆਤ ਹੋ ਕੇ। ਜਿਵੇਂ ਪਾਣੀ ਇੱਕ ਖੂਹ 'ਚੋਂ ਨਿਕਲਦਾ ਡੋਰੀ ਗੜਵੇ ਨਾਲ, ਇੱਕ ਸੋਮਿਆਂ ਦਾ ਪਾਣੀ ਆਪੇ ਵਹਿ ਵਹਿ ਤੁਰਦਾ ਹੈ।
ਨਾਨਕ ਨਾਮ ਮਿਲੈ ਵਡਿਆਈ।
ਸਤਿਗੁਰੂ ਜੀ ਕਹਿੰਦੇ ਮਹਾਰਾਜ ਦੇ ਨਾਮ ਕਰਕੇ ਭਾਈ ਗੁਰਮੁਖਾਂ ਨੂੰ ਵਡਿਆਈ ਮਿਲਦੀ ਹੈ।
ਪੂਰੇ ਗੁਰ ਤੇ ਪਾਵਣਿਆ।
ਇਹ ਅੰਮ੍ਰਿਤ ਨਾਮ ਪੂਰਨ ਸਤਿਗੁਰੂ ਨਾਨਕ ਦੀ ਦਾਤ ਹੈ, ਸਤਿਗੁਰਾਂ ਤੋਂ ਪਾਇਆ ਜਾਂਦਾ ਹੈ।